ਸ਼ਾਰਟ ਦੇ ਵਿੱਚ ਤੁਹਾਨੂੰ ਦੋ ਝੋਟੀਆਂ ਤਾਜ਼ੀਆਂ ਸੂਈਆਂ, ਇੱਕ ਮੱਝ ਗੱਭਣ ਤੇ ਦੋ ਗਾਵਾਂ ਦਿਖਾਵਾਂਗੇ ਜੀ। ਡਿਟੇਲ ਆਪਾਂ ਥੋੜੀ ਬਾਈ ਤੋਂ ਪੁੱਛ ਲੈਂਦੇ ਆ। ਬਾਈ ਜੀ ਦੱਸੋ ਇਸ ਮੱਝ ਬਾਰੇ, ਇਹ ਸੂਆ ਕਿੰਨਾ ਸੂਣੀ?
ਸੂਆ ਦੂਜਾ ਸੂਈ ਜੀ।
ਦੂਜਾ ਸੂਆ ਜੀ।
ਦੂਜਾ ਸੂਆ ਸੂਣਾ ਜੀ।
ਕਿੰਨਾ ਕੁ ਟਾਈਮ ਵੀ ਖੜਦੀ?
ਇਹ ਦਸ ਦਿਨ ਲੈਣੇ ਜੀ।
ਦਸ ਦਿਨ ਖੜਦੀ ਹੈ ਨਾ ਜੀ।
ਹਾਂਜੀ।
ਕੀ ਮੁੱਲ ਕਰਨਾ ਦਾ ਲੈਣ ਦੇਣ?
ਮੁੱਲ ਇਹਦਾ ਪਚਾਨਵੇਂ ਹਜ਼ਾਰ ਆ ਜੀ, ਨੱਬੇ ਹਜ਼ਾਰ ਤੋਂ ਮਾਨਤਾਨ ਕਰ ਦਾਂਗੇ।
ਨੱਬੇ ਹਜ਼ਾਰ ਤੋਂ ਮਾਨਤਾਨ ਹੋ ਜਾਊਗਾ ਹੈ ਨਾ ਜੀ।
ਹਾਂਜੀ।
ਠੀਕ ਹੈ। ਨੀਲੀ ਰਾਵੀ ਦਾ ਦੋਸਤੋ ਪੱਖ ਰੱਖਦੀ ਹੈ ਮੱਝ, ਸੂਣ ਦੇ ਵਿੱਚ ਦਸ ਦਿਨ ਪਏ ਜੇ, ਸੂਆ ਦੂਜਾ ਸੂਣੀ, ਨੱਬੇ ਹਜ਼ਾਰ ਰੁਪਇਆ ਡਿਮਾਂਡ ਹੈ ਜੀ ਦੀ ਲੈਣ ਦੇਣ ਦੀ।
ਹਾਂਜੀ। ਹਾਂਜੀ।
ਇਹ ਤੋਂ ਅੱਗੇ ਵੀ ਜਿਹੜੀ ਝੋਟੀ ਤਾਜੀ ਸੂਈ ਹੈ।
ਇਹ ਇਹ ਪਹਿਲਾਂ ਝੋਟੀ ਸੂਈ ਆ ਜੀ, ਇਹਨੂੰ ਦਸ ਦਿਨ ਹੋਏ ਸੂਈ ਨੂੰ ਜੀ, ਤੇ ਨੌ ਕਿਲੋ ਦੁੱਧ ਆ ਜੀ, ਚਵਾਵਾ ਅੱਠ ਦੀ ਗਰੰਟੀ ਹੋ ਗਈ ਜੀ ਆਪਣੀ।
ਹਾਂਜੀ। ਹੂੰ ਅੱਠ ਕਿਲੋ ਦੀ ਗਾਰੰਟੀ ਹੋਊਗੀ ਹੈ ਨਾ ਜੀ।
ਹਾਂਜੀ।
ਇਹਦੇ ਮਗਰ ਬੱਚਾ ਵੀਰ?
ਇਹਦੇ ਮਗਰ ਕੱਟਾ ਹੈ ਜੀ।
ਇਹਦੇ ਮਗਰ ਉਹ ਦੋਸਤੋ ਕੱਟਾ ਜਿਹੜਾ ਸਾਹਮਣੇ ਖਲੋਤਾ ਹੈ ਨਾ ਜੀ।
ਹਾਂਜੀ।
ਤੇ ਇਹਦਾ ਵੀਰ ਮੁੱਲ ਲੈਣ ਦੇਣ?
ਮੁੱਲ ਇਹਦਾ ਜੀ ਪਚਾਸੀ ਹਜ਼ਾਰ ਲੈਣ ਦੇਣਾ, ਜਿਹੜਾ ਕਿ ਬਿਆਸੀ ਚਲੋ ਅਸੀਂ ਮਾਨਤਾਨ ਕਰ ਦਾਂਗੇ।
ਹੂੰ ਬਿਆਸੀ ਚੋਂ ਮਾਨਤਾਨ ਹੋ ਜਾਊਗਾ।
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਆਜੋ ਜੀ ਅੱਗੇ।
ਆਹ ਵੀ ਝੋਟੀ ਪਹਿਲਾਂ ਸੂਈ ਹੈ ਜੀ, ਚੌਗੀ ਦੰਦੋਂ ਜੀ, ਤੇ ਦੁੱਧ ਦੇ ਥੱਲੇ ਚੋਣ ਵਾਲਾ ਸੱਤ ਕਿਲੋ ਦੁੱਧ ਆ ਜੀ, ਪੱਕਾ ਗਰੰਟੀ ਵਾਲਾ, ਠੰਡੀ ਸੀਲ ਆ ਜੀ।
ਅੱਛਾ ਜੀ। ਸੱਤ ਕਿਲੋ ਦੀ ਗਾਰੰਟੀ ਹੈ ਨਾ ਜੀ।
ਹਾਂਜੀ।
ਠੀਕ ਹੈ। ਇਹਦੇ ਮਗਰ ਬੱਚਾ ਵੀਰ?
ਠੰਡੀ। ਇਹਦੇ ਮਗਰ ਕੱਟੀ ਆ ਜੀ।
ਆਹ ਕੱਟੀ ਜੀ ਇਹਦੇ ਮਗਰ ਦੋਸਤੋ ਹੈ ਨਾ ਜੀ।
ਹਾਂਜੀ, ਆ ਕੱਟੀ ਆ। ਹਾਂਜੀ।
ਇਹਦਾ ਵੀਰੇ ਲੈਣ ਦੇਣ ਕਿੰਨਾ?
ਇਹਦਾ ਮੁੱਲ ਜੀ ਪਝੱਤਰ ਹਜ਼ਾਰ ਲੈਣ ਦੇਣੀ ਆ ਜੀ।
ਲੈਣ ਦੇਣ ਪਝੱਤਰ ਹਜ਼ਾਰ ਹੈ ਨਾ ਜੀ।
ਹਾਂਜੀ।
ਇਹ ਤੋਂ ਅੱਗੇ ਆ ਗਈ ਗਾਂ ਜੀ।
ਹਾਂਜੀ।
ਦੱਸੋ ਜੀ।
ਇਹ ਗਾਂ ਜੀ, ਇਹਨੂੰ ਪੰਦਰਾਂ ਦਿਨ ਹੋਏ ਸੂਈ ਨੂੰ ਜੀ, ਬਾਰਾਂ ਕਿਲੋ ਦੁੱਧ ਦੇ ਥੱਲੇ ਪੱਕਾ ਜੀ, ਗਿਆਰਾਂ।
ਹੂੰ ਆਹ ਬੱਚਾ ਦਾ?
ਹਾਂਜੀ, ਗਿਆਰਾਂ ਬਾਰਾਂ ਕਿਲੋ ਦੁੱਧ ਪੱਕਾ ਇਹਦੀ, ਇਹਦਾ ਪੰਜਾਹ ਹਜ਼ਾਰ ਲੈਣ ਦੇਣਾ ਜੀ।
ਹਾਂਜੀ। ਪੰਜਾਹ ਹਜ਼ਾਰ ਲੈਣ ਦੇਣ ਹੈ ਨਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਕੋਈ ਫੋਨ ਲਾਊਗਾ ਮਾਨਤਾਨ ਕਰ ਦਾਂਗੇ।
ਮਾਨਤਾਨ ਮੌਕੇ ਤੇ ਹੋਊਗਾ ਹੈ ਨਾ ਜੀ।
ਹਾਂਜੀ।
ਇਹ ਤੋਂ ਅੱਗੇ ਜਿਹੜੀ ਇਹ ਗਾਂ ਆ ਗਈ ਹੈ ਜੀ, ਦੱਸੋ ਜੀ ਵੱਡੀ ਗਾਂ ਬਾਰੇ।
ਇਹ ਤੋਕੜ ਤੋਕੜਾ ਗਾਂ ਜੀ, ਟੀਕਾ ਭਰਾਇਆ ਨੂੰ ਵੀਹ ਪੰਜੀ ਦਿਨ ਹੋਏ ਆ ਜੀ।
ਅੱਛਾ ਜੀ। ਜੀ।
ਚਲੋ ਪਿਛਲੇ ਘਰਾਂ ਨੇ ਆਖਿਆ ਆਪਾਂ ਕੋਈ ਗਰੰਟੀ ਨਹੀਂ ਦੇਣੀ ਜੀ, ਤੇ ਇਹਦਾ ਮੁੱਲ ਆ ਜੀ ਬਤਾਲੀ ਹਜ਼ਾਰ, ਚਾਲੀ ਹਜ਼ਾਰ ਚ ਮਾਨਤਾਨ ਕਰਦਾ।
ਠੀਕ ਹੈ ਜੀ। ਹਾਂ, ਠੀਕ ਹੈ ਜੀ। ਫੁੱਲ ਵੀਡੀਓ ਦਾ ਕਰਿਓ ਵੇਟ, ਜਲਦ ਮਿਲਦੇ ਆ, ਧੰਨਵਾਦ।